ਮੇਰਾ ਨਾਂ ਜੀ ਅਵਤਾਰ ਸਿੰਘ ਗੋਨਿਆਣਾ। ਮੈਨੂੰ ਸਟੇਟ ਵੱਲੋਂ ਪੀਪੀਸੀਸੀ ਵੱਲੋਂ ਅਬਜ਼ਰਵਰ ਲਾਇਆ ਗਿਆ। ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਾਂਗਰਸ ਦਾ ਅਭਿਆਨ ਚਲਾਇਆ ਇਹ, ਉਹਦੇ ਵਿੱਚ ਹਰ ਮਤਲਬ ਡਿਸਟ੍ਰਿਕਟ ਦੇ ਵਿੱਚ ਲਾਏ ਪਏ ਪੰਜਾਬ ਦੇ ਵਿੱਚੋਂ ਤਿੰਨ ਪ੍ਰਧਾਨ, ਤਿੰਨ ਅਬਜ਼ਰਵਰ ਔਰ ਇੱਕ ਇੱਕ ਅਬਜ਼ਰਵਰ ਲਾਇਆ AICC ਵੱਲੋਂ, ਜਿਹੜੇ ਸਾਡੇ ਅਨਿਲ ਚੌਧਰੀ ਜੀ ਦਿੱਲੀ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹ ਸਾਡੇ ਨਾਲ ਆਏ ਹੋਏ ਹੈ। ਔਰ ਅੱਜ ਇੱਥੇ ਹਰ ਇੱਕ ਵਰਕਰ ਦੀ ਰਾਏ ਲੈ ਕੇ ਜਿਹੜਾ ਜ਼ਿਲ੍ਹਿਆਂ ਦੇ ਪ੍ਰਧਾਨ ਲਾਏ ਜਾ ਰਹੇ ਕਾਂਗਰਸ ਵੱਲੋਂ, ਤੇ ਉਹ ਇਕੱਲੇ ਇਕੱਲੇ ਵਰਕਰ ਦੀ ਰਾਏ ਲੈਣੀ ਹੈ। ਉਹ ਹੁਣ ਅਸੀਂ ਇੱਥੇ ਸਰਦੂਲਗੜ੍ਹ ਬਲਾਕ ਦੇ ਵਿੱਚ ਬੈਠੇ ਹਾਂ। ਹੁਣ ਇਸ ਤੋਂ ਬਾਅਦ ਅਸੀਂ ਝੁਨੀਰ ਜਾਵਾਂਗੇ। ਕੱਲ੍ਹ ਸਾਰਾ ਦਿਨ ਬੋਹਾ ਤੇ ਬੁਢਲਾਡਾ ਦੇ ਵਿੱਚ ਸੀਗੇ, ਤੇ ਇਸ ਤੋਂ ਬਾਅਦ ਸ਼ਾਇਦ 26 ਤਰੀਕ ਤੱਕ ਆ ਕੇ ਮਾਨਸਾ ਦੇ ਵਿੱਚ, ਤੇ ਜਿਹੜੇ ਬੰਦੇ ਰਹਿ ਗਏ ਸਾਰੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਦੁਬਾਰੇ ਅਬਜ਼ਰਵਰ ਸਾਹਿਬ ਮਿਲਣਗੇ ਜੀ।
ਵਿਰੋਧੀਆਂ ਵੱਲੋਂ ਤੰਜ ਕਸੇ ਜਾ ਰਹੇ ਆ ਕਿ ਜਿਹੜੀ ਇਹ ਚੋਣ ਕਾਂਗਰਸ ਦੀ ਹੈਗੀ ਆ, ਤੇ ਇਹ ਕਹਿੰਦੇ ਵੀ ਸਰਕਾਰ ਆਉਣੀ ਜਾਂ ਨਾ ਆਉਣੀ 2027 ਦੇ ਵਿੱਚ ਗੱਲ ਵੱਖ ਆ, ਉਸ ਤੋਂ ਪਹਿਲਾਂ ਹੀ ਕਹਿੰਦੇ ਦਫਾੜ ਹੋ ਜਾਣਗੇ ਇਹ ਚੋਣਾਂ ਨਾਲ।
ਦੇਖੋ ਜੀ, ਉਹ ਵਿਰੋਧੀਆਂ ਦਾ ਕਹਿਣ ਦਾ ਹੱਕ ਬਣਦਾ ਹੈ, ਪਰ ਜਿਹੜੀ ਗੱਲ ਹੈਗੀ ਰਾਹੁਲ ਜੀ ਦਾ ਇੱਕੋ ਹੀ ਇੱਕ ਸੰਦੇਸ਼ ਹੈ ਕਿ ਇੱਥੇ ਕੋਈ ਡਿਕਟੇਟਰਸ਼ਿਪ ਨਹੀਂ ਹੈਗੀ ਪਾਰਟੀ ਦੇ ਵਿੱਚ। ਉਹ ਚਾਹੁੰਦੇ ਹੈ ਵੀ ਵਰਕਰਾਂ ਆਪਦੀ ਆਪ ਚੁਣਨ ਵੀ ਉਹਨਾਂ ਨੂੰ ਪ੍ਰਧਾਨ ਕਿਹੜਾ ਠੀਕ ਲੱਗਦਾ ਹੈ। ਉਹਨਾਂ ਨੇ ਹੁਣ ਇੰਨੀ ਵਰਕਰਾਂ ਨੂੰ ਇੰਨੀ ਪਾਵਰ ਦਿੱਤੀ ਹੈ, ਬਿਲਕੁਲ ਅਸਲ ਲੋਕਤੰਤਰ ਹੈ ਇਹ, ਵੀ ਤੁਸੀਂ ਖੁਦ ਚੁਣੋ ਤੁਹਾਡੇ ਜ਼ਿਲ੍ਹੇ ਨੂੰ ਕੌਣ ਬੰਦਾ ਵਧੀਆ ਚਲਾ ਸਕਦਾ ਹੈ। ਠੀਕ ਹੈ, ਨਾਰਾਜ਼ਗੀ ਹੋਣੀ ਵਾਜਬ ਹੈ, ਕਿਉਂਕਿ ਜੇ ਗਰੁੱਪਬਾਜ਼ੀ ਦੇ ਵਿੱਚ ਵਰਕਰਾਂ ਜਾਂ ਲੀਡਰਾਂ 'ਚ ਪ੍ਰੋਬਲਮ ਆਉਂਦੀ ਹੈ, ਇਹ ਮੇਰੇ ਖਿਆਲ 'ਚ ਉਹਨਾਂ ਨੂੰ ਕਿਤੇ ਨਾ ਕਿਤੇ ਸਮਝਣਾ ਚਾਹੀਦਾ ਵੀ ਅਸੀਂ ਜੇ ਕਾਂਗਰਸ ਨੂੰ ਪਿਆਰ ਕਰਦੇ ਹਾਂ, ਕਾਂਗਰਸ ਦੇ ਲੀਡਰ ਨੂੰ ਪਿਆਰ ਕਰਦੇ ਹਾਂ, ਕਾਂਗਰਸ ਦੇ ਅਸੂਲਾਂ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਇਹ ਛੋਟੀਆਂ ਗੱਲਾਂ ਛੱਡ ਕੇ ਤੇ ਸਾਨੂੰ ਇਸ ਦੇ ਵਿੱਚ ਕਾਬਲ ਬੰਦਿਆਂ ਨੂੰ ਚੁਣਨਾ ਚਾਹੀਦਾ। ਜੇ ਅਸੀਂ ਦੇਖੋ, ਜੇ ਅਸੀਂ ਮਤਲਬ ਆਪਦੀਆਂ ਢਵਿਆਂ ਦੇ ਹਿਸਾਬ ਨਾਲ, ਆਪਦੇ ਰੁੱਖ ਦੇ ਹਿਸਾਬ ਨਾਲ ਅਸੀਂ ਇਹੋ ਜਿਹੇ ਬੰਦੇ ਪ੍ਰਧਾਨ ਬਣਾ ਲਾਂਗੇ ਜਿਹੜੇ ਪਾਰਟੀ ਨੂੰ ਲੈ ਕੇ ਅੱਗੇ ਨਹੀਂ ਚੱਲਣਗੇ, ਤਾਂ ਅਸੀਂ ਉਸ ਨੁਕਸਾਨ ਦੇ ਖੁਦ ਜ਼ਿੰਮੇਵਾਰ ਹੋਵਾਂਗੇ, ਜਿਹੜੇ ਅਸੀਂ ਅੱਗੇ ਵੱਡੇ ਲੀਡਰਾਂ ਨੂੰ ਲਾਂਭੇ ਦਿੰਦੇ ਹਾਂ ਵੀ ਇਹ ਫਲਾਨਾ ਬੰਦਾ ਪ੍ਰਧਾਨ ਉੱਪਰੋਂ ਲੱਗ ਕੇ ਆ ਗਿਆ, ਉੱਪਰੋਂ ਥੋਪਤਾ। ਤੇ ਇਸ ਕਰਕੇ ਹੁਣ ਇਹ ਰਾਹੁਲ ਗਾਂਧੀ ਜੀ ਨੇ ਇਹ ਗੱਲ ਵੀ ਖਤਮ ਕਰਤੀ, ਕਹਿੰਦੇ ਤੁਸੀਂ ਆਪਦੇ ਪ੍ਰਧਾਨ ਆਪ ਚੁਣੋ। ਦੇਖੋ, ਅਬਜ਼ਰਵਰ ਸਾਹਿਬ ਆਏ ਹੈ, ਬੜਾ ਫਰੰਟ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਰੇ ਸੈੱਲਾਂ ਨੂੰ, ਸਾਰੇ ਸੀਨੀਅਰ ਕਾਂਗਰਸੀਆਂ ਨੂੰ, ਯੂਥ ਕਾਂਗਰਸ ਨੂੰ, ਮਹਿਲਾ ਵਿੰਗ ਨੂੰ, ਇੰਟਕ ਵਾਲਿਆਂ ਨੂੰ, ਸੇਵਾ ਦਲ ਨੂੰ, ਸਾਰਿਆਂ ਨੂੰ ਪਹਿਲਾਂ ਰਾਏ ਲਈ ਗਈ ਹੈ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਬੰਦੇ ਆ, ਲਿਸਟ ਬਣਾ ਕੇ ਕੋਈ ਬੰਦਾ ਮਿਲ ਸਕਦਾ ਤੇ ਆਪਦੀ ਰਾਏ ਦੇ ਸਕਦਾ ਜੀ। ਹਾਂ, ਉਹਦੇ 'ਚ ਕਈ ਵਾਰੀ ਇਹ ਹੋ ਜਾਂਦਾ ਵੀ ਕੁਝ ਬੰਦੇ ਕੋਸ਼ਿਸ਼ ਕਰਦੇ ਆ, ਸ਼ਾਇਦ ਇਹ ਕੋਈ ਮੈਨ ਪਾਵਰ ਨਹੀਂ, ਕੋਈ ਵੋਟ ਪਰਚੀ ਵੀ ਨਹੀਂ ਹੈਗੀ, ਇੱਕ ਰਾਏ ਹੈ ਲੋਕਾਂ ਦੀ। ਜਦੋਂ ਇਹ ਰਾਏ ਸਾਰੀ ਬਣ ਕੇ ਰਿਪੋਰਟ ਜਾਊਗੀ ਦਿੱਲੀ, ਤਾਂ ਉੱਥੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸੀਐਲਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਬੈਠਣਗੇ ਔਰ ਆਲ ਜਿਹੜਾ ਫਾਈਨਲ ਹੋਣਾ ਉਹ ਸਾਰਾ ਬੈਠ ਕੇ AICC ਦੇ ਵਿੱਚ ਉੱਥੋਂ ਦੇ ਆਬਜ਼ਰਵਰ ਲੱਗਿਆ ਫਾਈਨਲ ਕਰਨਗੇ ਜ਼ਿਲ੍ਹਿਆਂ ਦੇ ਵਿੱਚ।